ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਸ਼ਕਰੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਸਤਨਾਮ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਸੋ ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੈ, ਇੱਕ ਪਹਿਲਾਂ ਵੀਡੀਓ ਪਾਈ ਸੀ ਆਪਾਂ ਇਸ ਘਰੋਂ, ਸੇਲ ਪਰਚੇਜ ਦਾ ਕੰਮ ਵੀਰ ਨੇ ਸ਼ੁਰੂਆਤ ਕੀਤੀ ਸੀਗੀ, ਵਿਕਰੀ ਵਾਲੇ ਪਸ਼ੂ ਆਉਂਦੇ ਆ ਇਸ ਕਿੱਲੇ ਦੇ ਉੱਪਰ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਟੋਟਲ ਚਾਰ ਨਗ ਤੁਹਾਨੂੰ ਦਿਖਾਉਣੇ ਆ। ਦੋ ਝੋਟੀਆਂ ਦਿਖਾਵਾਂਗੇ, ਇੱਕ ਤੋਕੜ ਗੱਭਣ, ਇੱਕ ਉੱਚੇ ਬੱਚੇ ਦੇ ਵਿੱਚ ਕੋਈ ਮਹੀਨੇ ਸਵਾ ਮਹੀਨੇ ਡੇਢ ਕੁ ਮਹੀਨੇ ਦੀ ਸੂਈ ਝੋਟੀ, ਬੜੀ ਸ਼ੌਕੀਨ ਆ ਦੋਸਤੋ, ਇਹ ਵੀ ਦਿਖਾਵਾਂਗੇ। ਤੇ ਰੇਟ ਪੜਤਾ ਜਿਹੜਾ ਵਾਜਬ, ਬਿਲਕੁਲ ਜਾਇਜ਼, ਛੋਟੇ ਰੇਟ ਰਹਿਣ ਵਾਲੇ ਆ, ਠੀਕ ਆ ਜੀ।
ਚੱਲ ਚੱਲ।
ਸੋ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਇੱਕ ਤਾਜੀ ਸੱਜਰ ਸੂਈ ਵਹਿੜ ਆ, ਜਿਹੜੀ ਮਤਲਬ ਕਿ ਰਾਤ ਹੀ ਸੂਈ ਆ, ਕੋਈ ਇੱਕ ਅੱਧਾ ਦਿਨ ਹੀ ਹੋਇਆ ਸੂਈ ਨੂੰ। ਤੇ ਇੱਕ ਵਹਿੜ ਗੱਭਣ ਆ ਤਿਆਰੀ ਵਾਲੀ। ਇਹ ਚਾਰ ਨਗ ਹੈ ਭਰਾਵੋ, ਚਾਰੇ ਨਗਾਂ ਦੀ ਡਿਟੇਲ ਬਾਈ ਸਤਨਾਮ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਸੋ ਅੱਜ ਤਰੀਕ ਤੁਸੀਂ ਨੋਟ ਕਰ ਲਓ, ਅੱਜ ਤੇਰਾਂ ਜੁਲਾਈ ਆ, ਸਮਾਂ ਕੋਈ ਦੋਸਤੋ ਮਾਰਨਿੰਗ ਸਾਢੇ ਗਿਆਰਾਂ ਵਜੇ ਦਾ। ਬਾਕੀ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਆ ਕਰੋ ਨਵੇਂ ਫਾਰਮਰ ਵੀਰਾਂ ਤੇ, ਜਿਹੜੀ ਬਿਲਕੁਲ ਪਹੁੰਚ ਵਿੱਚ ਇਹ ਵੀਡੀਓ ਆ ਸਕੇ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਇਨਫੋਰਮੇਸ਼ਨ। ਸਭ ਤੋਂ ਪਹਿਲਾਂ ਵੀਰੇ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ ਠੀਕ ਠਾਕ ਜੀ?
ਚੰਗੇ ਚੰਗੇ ਬਾਈ ਸਤਨਾਮ, ਠੀਕ ਠਾਕ ਵੀਰੇ?
ਵਧੀਆ ਵਧੀਆ ਜੀ, ਠੀਕ ਠਾਕ।
ਯਾਰ ਸਤਨਾਮ ਬਾਈ, ਉਦੋਂ ਪਸ਼ੂ ਆਪਾਂ ਪਾਏ ਸੀ ਪੰਜ ਚਾਰ ਕੁ ਨਗ ਸੀ ਉਦੋਂ ਵੀ, ਹੋ ਗਏ ਸੇਲ ਸਾਰੇ?
ਹਾਂਜੀ ਹਾਂਜੀ ਭਾਜੀ। ਉਹ ਸੇਲ ਹੋ ਗਏ ਭਾਈ, ਸਾਰੇ ਹੋ ਗਏ ਜੀ।
ਠੀਕ ਆ ਜੀ, ਠੀਕ ਆ।
ਹਾਂਜੀ, ਉਦੋਂ ਹੋ ਗਏ ਉਦੋਂ।
ਅੱਜ ਵੀ ਸਾਰੇ ਆਪਣੇ ਕੋਲ ਮਿਕਸ ਜਿਹੇ ਹੈਗੇ ਆ, ਮਤਲਬ ਕਿ ਤੋਕੜ ਗੱਭਣ ਨਗ ਵੀ ਹੈਗਾ।
ਹਾਂਜੀ ਹਾਂਜੀ, ਇੱਕ ਤੋਕੜ ਗੱਭਣ ਭਾਜੀ, ਇੱਕ ਝੋਟੀ ਉੱਚੇ ਬੱਚੇ ਚਾਲੀ ਕੁ ਦਿਨ ਸੂਈ ਹੈ ਜੀ।
ਹਾਂਜੀ,
ਇੱਕ ਗਾਂ ਗੱਭਣ ਤਿਆਰ ਹੀ ਹੈ ਬਸ, ਤੇ ਇੱਕ ਗਾਂ ਸੂਈ ਆਪਣੀ ਰਾਤ ਦੀ ਜੀ।
ਹੂੰ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਇਹ ਚਾਰ ਨਗ ਆ, ਇਹ ਵੀ ਬਿਲਕੁਲ ਵੇਰਵਾ ਹੈ। ਵੈਸੇ ਪੂਰੀ ਡਿਟੇਲ, ਪੂਰੀ ਇਨਫੋਰਮੇਸ਼ਨ ਆਪਾਂ ਸ਼ੁਰੂਆਤ ਕਰ ਲੈਂਦੇ ਆ ਇਸ ਪਹਿਲੇ ਨੰਬਰ ਵਾਲੀ ਝੋਟੀ ਤੋਂ। ਇਹ ਤੋਕੜ ਗੱਭਣ ਆ ਵੀਰ,
ਇਹ ਭਾਜੀ ਛੇ ਮਹੀਨੇ ਦੀ ਗੱਭਣ ਜੀ।
ਛੇ ਮਹੀਨੇ ਦੀ ਗੱਭਣ ਆ।
ਹਾਂਜੀ, ਆਪਣੀ ਦੁੱਧ ਦੇ ਥੱਲੇ ਭਾਈ ਤਿੰਨ ਕਿਲੋ ਦੋਵਾਂ ਟਾਈਮਾਂ ਦਾ ਜੀ।
ਤੇ ਦੁੱਧ ਦੋਨੋਂ ਟਾਈਮਾਂ ਦਾ ਆ ਮਿਲਦੀ ਪਹਾੜੇ ਤੇ ਇਸੇ ਤਰ੍ਹਾਂ
ਹਾਂਜੀ, ਦੋਵਾਂ ਟਾਈਮਾਂ ਤਿੰਨ ਕਿਲੋ ਦੁੱਧ। ਨਹੀਂ, ਆਪਣੇ ਕੋ ਮੰਨ ਲਓ ਉੱਥੇ ਦਾ ਆਪਾਂ ਪਹਾੜੇ ਚੁੱਕ ਲੈਂਦੀ ਇਹਨੇ, ਕੱਲ ਆਪਣੇ ਕੋ ਟੀਕਾ ਲਿਆ ਜੀ।
ਹੀ ਟੀਕਾ ਵੀ ਟੀਕਾ ਲੈ ਸਕਦੀ ਆ।
ਹਾਂਜੀ ਹਾਂਜੀ, ਟੀਕਾ ਵੀ ਲੈ ਸਕਦੀ, ਮੰਨ ਲਓ ਪਹਾੜੇ ਤੇ ਆ ਜਾਊਗੀ ਉਦਾਂ, ਪਰ ਫਿਲਹਾਲ ਟੀਕਾ ਵੀ ਲੈ ਸਕਦੀ ਹੈ ਜੀ।
ਹਾਂ ਠੀਕ ਆ, ਠੀਕ ਆ ਜੀ। ਲਓ ਦੋਸਤੋ, ਨਵੀਂ ਥਾਂ ਤੇ ਜਾ ਕੇ ਕਈ ਵਾਰ ਪਸ਼ੂ ਟੀਕਾ ਲੈ ਲੈਂਦਾ।
ਹਾਂਜੀ
ਤੇ ਫਿਲਹਾਲ ਤਿੰਨ ਕਿਲੋ ਦੁੱਧ ਦੋਨੋਂ ਟਾਈਮ ਮਿਲਦੀ ਆ। ਆਹ ਥਣ ਲੇਵਾ ਇੱਕ ਵਾਰੀ ਤੁਹਾਨੂੰ ਥੋੜਾ ਆਪਾਂ ਨੇੜਿਓਂ ਦਿਖਾ ਦਿੰਦੇ ਆ। ਸੁਬਾਹ ਚਵਾਈ ਇਹਦੀ ਹੋਈ ਹੈ ਵੈਸੇ।
ਹਾਂਜੀ ਹਾਂਜੀ ਭਾਈ, ਸੁਬਾਹ ਚਵਾਈ ਹੋਈ ਜੀ।
ਠੀਕ ਆ ਜੀ, ਆਹ ਦੇਖੋ ਬਿਲ ਡੇਢ ਕਿਲੋ ਦੋਸਤੋ ਉਸ ਵੇਲੇ ਤੇ ਡੇਢ ਕਿਲੋ ਉਸ ਵੇਲੇ, ਦੋਨੋਂ ਡੰਗਾਂ ਦਾ ਜਿਹੜਾ ਤਿੰਨ ਕਿਲੋ ਦੁੱਧ ਤੇ ਛੇਆਂ ਮਹੀਨਿਆਂ ਦੀ ਗੱਭਣ।
ਹਾਂਜੀ, ਡੇਢ ਕਿਲੋ ਦੁੱਧ ਚੋਇਆ ਆਪਾਂ ਸੁਬਾਹ ਜੀ।
ਇਹ ਅੱਗੇ ਦੂਜੇ ਸੂਬੇ ਲਈ ਗੱਭਣ।
ਇਹ ਭਾਜੀ ਦੂਜੇ ਸੂਏ ਲਈ ਗੱਭਣਾ ਜੀ।
ਅੱਛਾ ਅੱਛਾ, ਹੁਣ ਜਿਹੜਾ ਪਹਿਲੇ ਸੂਬੇ ਸੂਈ ਸੀ।
ਹਾਂਜੀ ਹਾਂਜੀ, ਪਹਿਲੇ ਸੂਏ ਸੂਏ ਪਹਿਲੇ ਸੂਏ ਰਿਕਾਰਡ ਦਸ ਬਾਰਾਂ ਕਿਲੋ ਦਾ ਜੀ।
ਠੀਕ ਹੈ ਜੀ, ਲਿਆਓ ਵੀਰ ਖੋਲ ਕੇ ਤੋਰ ਕੇ। ਸੋ ਪਹਿਲੇ ਸੂਬੇ ਦੋਸਤੋ ਇੱਕ ਇਹ ਵੀ ਗੱਲ ਦੱਸਦੇ ਨੇ ਦੋਸਤੋ, ਹੈ ਵੀ ਬਿਲਕੁਲ ਜੈਡ ਬਲੈਕ ਹੀ ਆ। ਮੱਥੇ ਤੋਂ ਲੈ ਕੇ ਪੂਛ ਤੱਕ ਜੇਕਰ ਦੇਖੀਏ ਤਾਂ ਬਿਲਕੁਲ ਇੱਕ ਰੰਗ ਆ, ਬਿਲਕੁਲ ਕਾਲੀ ਸ਼ਾਹ, ਇੱਕ ਰੰਗ ਆ, ਠੀਕ ਹੈ ਜੀ, ਬਲੈਕ।
ਆ ਦੇਖੋ।
ਐ ਨਾ ਪੂਰੀ ਮੋਹਰਾ ਚਾਹੁੰਦੀ ਸੰਧੂ ਸਾਹਿਬ ਬਾਕੀ।
ਹਾਂ,
ਜਦੋਂ ਐ ਪੂਰੀ ਜੈਡ ਬਲੈਕ ਜੇ।
ਲਓ ਜੀ। ਅੱਛਾ ਤੇ ਸਤਨਾਮ, ਬਾਕੀ ਚੋਣ ਜਾਣ ਚੌਂ ਥਾਨਾਂ ਦੇ ਕਿਵੇਂ ਆ?
ਚੋਣ ਚਾਣ ਭਾਜੀ ਐ ਓਕੇ ਰਿਪੋਰਟ।
ਬਰਾਬਰ, ਕੋਈ ਧਾਰਾਂ ਦੀ ਬਾਤ ਘੱਟ ਤੇ ਨਹੀਂ ਕਿਤੇ?
ਹਾਂਜੀ, ਨਾ ਨਾ ਕੋਈ ਨਿਵਾਦ ਨਹੀਂ, ਕੋਈ ਘਾਟ ਨਹੀਂ, ਪੂਰੀ ਬਰਾਬਰ ਜੇ।
ਠੀਕ ਆ ਜੀ। ਲਓ ਜੀ, ਠੀਕ ਹੈ ਜੀ। ਸੋ ਆਹ ਬੈਕ ਸਾਈਡ ਤੋਂ ਥਣ ਦੇ ਵਾ, ਠੀਕ ਹੈ ਜੀ। ਤੇ ਤਿੰਨ ਕਿਲੋ ਦੁੱਧ, ਛੇ ਮਹੀਨੇ ਦੀ ਗੱਭਣ, ਤੋਕੜ ਗੱਭਣ ਆ। ਬਹੁਤੇ ਵੀਰ ਜਿਹੜੇ ਖਰੀਦਦਾਰ ਦੋਸਤੋ ਡਿਮਾਂਡ ਕਰਦੇ ਰਹਿੰਦੇ ਆ ਵੀ ਤੋਕੜ ਗੱਭਣ ਪਸ਼ੂ ਲੈਣ ਦੀ। ਸੋ ਕਿਤੇ ਨਾ ਕਿਤੇ ਜਦੋਂ ਤੋਕੜ ਗੱਭਣ ਪਸ਼ੂ ਨਿਕਲਦਾ ਤੇ ਪਹਿਲ ਦੇ ਆਧਾਰ ਤੇ ਬਹੁਤ ਵੀਰ ਸੌਦਾ ਕਰਦੇ ਆ, ਠੀਕ ਆ ਜੀ। ਬਾਕੀ ਆਹ ਥਣ ਭਾਂਡੇ ਦੇ ਵਿੱਚ ਤਿੰਨ ਕਿਲੋ ਦੁੱਧ, ਕੋਈ ਭੂਰ ਕੋਈ ਛੱਟਾ ਐਕਸਟਰਾ ਕਿਸੇ ਤਰ੍ਹਾਂ।
ਨਾ ਨਾ ਭਾਜੀ ਕੋਈ ਨਹੀਂ, ਕੋਈ ਨਹੀਂ, ਐ ਪੂਰੀ ਕਲੀਅਰ ਓਕੇ।
ਤੇ ਸਤਨਾਮ ਦੇਵੇਂਗਾ ਕਿੰਨੇ ਦੀ ਹੈ?
ਇਹਦਾ ਭਾਜੀ ਮੁੱਲ ਸੱਠ ਹਜ਼ਾਰ ਕਰਦੇ ਆ ਜੀ।
ਹਾਂ,
ਹਾਂਜੀ, ਵਿੱਚੋਂ ਕਰਦਾ ਛੋਟ ਛੱਪਾ ਜੀ।
ਨਹੀਂ ਛੋਟ ਛੱਪਾ ਨਹੀਂ, ਹਾਂ ਨਾ ਜੀ।
ਇਹ ਹਾਂ ਨਾ ਭਾਜੀ ਆਪਾਂ ਜਿਹੜੀ ਜਸ ਨੂੰ ਪਚਵੰਜਾ ਹਜ਼ਾਰ ਦੇ ਦਾਂਗੇ।
ਪਚਵੰਜਾ ਦੀ, ਠੀਕ ਆ ਜੀ।
ਹਾਂਜੀ,
ਪਚਵੰਜਾ ਹਜ਼ਾਰ ਦੀ ਦੋਸਤੋ ਇਹ ਜੈਸਨੋ ਵੀਰਾਂ ਦਾ ਵੀ ਦੇਵਾਂਗੇ। ਬਾਕੀ ਮੱਝ ਤੁਸੀਂ ਦੇਖ ਲਈ ਆ, ਠੀਕ ਆ ਜੀ। ਤਕਰੀਬਨ ਅੱਧਾ ਸਮਾਂ ਜਿਹੜਾ, ਅੱਧੇ ਸਮੇਂ ਤੋਂ ਜ਼ਿਆਦਾ ਜਿਹੜਾ ਨਿਕਲ ਚੁੱਕਿਆ, ਠੀਕ ਹੈ ਜੀ, ਗੱਭਣ ਦਾ। ਫਿਲਹਾਲ ਅਜੇ ਚਾਰ ਮਹੀਨੇ ਪਏ ਵੀ ਆ ਸੰਨ ਵਿਚਾਲੇ, ਤਿੰਨ ਕਿਲੋ ਦੁੱਧ ਵੀ ਆ ਤੇ ਮਿਲਦੀ ਟੀਕੇ ਤੇ, ਨਵੀਂ ਥਾਂ ਤੇ ਜਾ ਕੇ ਟੀਕਾ ਲੈ ਸਕਦੀ ਆ ਉਹ।
ਉੱਥੋਂ ਭਾਜੀ ਪਹਾੜੇ ਦੇ ਆਪਾਂ ਚੁੱਕ ਲਿਆਂਦੀ, ਪਰ ਆਪਣੇ ਘਰੇ ਟੀਕਾ ਲਿਆ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਸੋ ਇਹ ਵੇਰਵਾ ਦੋਸਤੋ ਪਹਿਲੇ ਨੰਬਰ ਇਸ ਮੱਝ ਦਾ। ਸੈਕਿੰਡ ਨੰਬਰ ਤੇ ਸਤਨਾਮ ਜਿਹੜੀ ਆ ਆਪਣੇ ਕੋਲ ਖੜੀ ਹੈ ਝੋਟੀ।
ਇਹ ਭਾਜੀ ਝੋਟੀ ਸੂਈ ਨੂੰ ਹੋ ਗਏ ਮੰਨ ਲਓ ਚਾਲੀ ਕੁ ਦਿਨਾਂ ਦੇ ਘਰ ਵਾਲੇ ਜੀ।
ਅੱਛਾ ਜੀ,
ਹਾਂਜੀ, ਤੇ ਇਹਦੇ ਥੱਲੇ ਦੁੱਧ ਛੇ ਕਿਲੋ ਜੇ ਪੂਰਾ ਲੀਟਰਾਂ ਵਾਲਾ ਜੀ, ਮਿਣਵਾ ਜੀ।
ਅੱਛਾ ਜੀ, ਅੱਛਾ। ਲਓ ਜੀ, ਛੇ ਕਿਲੋ ਦੁੱਧ ਆ ਦੋਸਤੋ। ਝੋਟੀ ਤੁਸੀਂ ਵੈਸੇ ਮੂੰਹ ਮੱਥਾ ਦੇਖ ਹੀ ਲਿਆ, ਬਹੁਤ ਸ਼ੌਕੀਨ ਝੋਟੀ ਸਿੰਗੀ ਹੈ ਦੇ ਵਿੱਚ, ਥਣ ਤੁਹਾਨੂੰ ਪੂਰਾ ਹੱਥੀ ਚਵਾਈ ਵਾਲਾ, ਮੁੱਠੀ ਥਣ, ਨੋਕ ਵਾਲਾ ਥਣ। ਤੇ ਛੇ ਕਿਲੋ ਦੁੱਧ। ਸੂਈ ਨੂੰ ਕਿੰਨਾ ਕੁ ਟਾਈਮ ਦੱਸਿਆ?
ਸੂਈ ਨੂੰ ਭਾਜੀ ਘਰ ਵਾਲਿਆਂ ਦੇ ਚਾਲੀ ਕੁ ਦਿਨ ਹੋ ਗਏ ਜੀ।
ਚਾਲੀ ਕੁ ਦਿਨ, ਠੀਕ ਹੈ।
ਹਾਂਜੀ, ਬੱਚਾ ਮਗਰ ਕੱਟਾ ਜੀ, ਉਹ ਵੇਖੋ ਜੀ, ਉਹ ਆਪਾਂ ਵਿਖਾ ਦਨੇ ਵੀਡੀਓ ਜ਼ਿਕਰ ਕਰ ਦਨੇ ਜੀ।
ਬੱਚਾ ਮਗਰ ਤੇ ਹੈਗਾ? ਠੀਕ ਹੈ ਜੀ, ਠੀਕ ਹੈ ਜੀ। ਮਗਰ ਕੱਟਾ ਤੇ ਮਿਲਦੀ ਬੱਚੇ ਦੀ ਹੈ।
ਹਾਂਜੀ, ਮਿਲਦੀ ਭਾਜੀ ਬੱਚੇ ਦੇ ਤੇ, ਪਰ ਇੱਕ ਥੋੜਾ ਜਿਹਾ ਮੰਨ ਲਓ ਪੰਜ ਸੌ ਲੈਂਦੀ ਹੈ ਨਾ, ਉਹਨਾਂ ਦੀ ਜਨਾਨੀ ਇਕੱਲੀ ਜੀ, ਤੇ ਮੰਨ ਲਓ ਇਹਨੂੰ ਜਨਾਨੀ ਚੋਂਦੀ ਰਹੀ, ਥੋੜਾ ਜਿਹਾ ਮੰਨ ਲਓ ਕਰਦੀ ਜੀ।
ਅੱਛਾ ਜੀ, ਮਤਲਬ ਕਿ ਇਹ ਲੇਡੀ ਦੇ ਹੱਥ ਹੈ ਨਾ।
ਹਾਂਜੀ, ਥੋੜਾ ਲੇਡੀ ਦੇ ਹੱਥ ਤੇ ਮਾੜਾ ਜਿਹਾ ਕਰਦੀ ਔਲ ਜੀ ਹਜੇ, ਤੇ ਬਾਕੀ ਲੇਡੀ ਤੋਂ ਮਿਲਦੀ ਹੈ, ਬੰਦੇ ਦਾ ਥੋੜਾ ਜਿਹਾ ਬੰਦਾ ਬਹਿੰਦਾ ਨਾ ਉਦੋਂ ਮਾੜਾ ਜਿਹਾ ਕਰਦੀ ਜੀ।
ਠੀਕ ਹੈ ਜੀ, ਹਾਂ, ਅੱਛਾ ਅੱਛਾ ਜੀ,
ਹਾਂਜੀ, ਬਾਕੀ ਲੇਡੀ ਜਿਹੜੀ ਮਰਜ਼ੀ ਹੋਵੇ, ਕੋਈ ਚੱਕਰ ਨਹੀਂ ਇਹਨੂੰ।
ਠੀਕ ਹੈ ਜੀ। ਤਾਂ ਦੋਸਤੋ ਲੇਡੀ ਦੇ ਹੱਥ ਪਈ ਹੈ, ਜਿੱਦਾਂ ਕਿ ਔਰਤਾਂ ਚੋਂਦੀਆਂ ਨੇ ਤੇ ਕਿਤੇ ਨਾ ਕਿਤੇ ਪਸ਼ੂ ਝੋਟੀਆਂ ਕਈ ਵਾਰ ਹੱਥ ਪੈ ਜਾਂਦੀਆਂ ਨੇ, ਠੀਕ ਹੈ ਜੀ। ਤੇ ਉਹਨਾਂ ਦੇ ਹੱਥ ਪਈ ਆ ਤੇ ਜਿਨ੍ਹਾਂ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ ਨਾਰਮਲੀ, ਉਹ ਤੁਸੀਂ ਇੱਕ ਵਾਰੀ ਆਣ ਕੇ ਇੱਥੇ ਆਪਦੇ ਬਿਲਕੁਲ ਹੱਥੀਂ ਚੋ ਕੇ ਤਸੱਲੀ ਕਰ ਸਕਦੇ ਜੇ। ਤੇ ਕਿਤੇ ਨਾ ਕਿਤੇ ਕਈ ਪਸ਼ੂ ਹੱਥ ਦਾ ਕਰਨ ਲੱਗ ਜਾਂਦੇ ਆ ਤੇ ਉਸੇ ਤਰ੍ਹਾਂ ਗੇਜ ਪਈ ਹੈ ਇਸੇ ਨੂੰ। ਬਾਕੀ ਫੇਸ ਕੁਆਲਿਟੀ ਵੇਖੋ ਬਹੁਤ ਸੋਹਣੀ ਆ, ਸ਼ਾਹੀ ਸ਼ੂਈ ਵੇਖੋ ਝੋਟੀ ਦੇ ਵਿੱਚ। ਤੇ ਝੋਟੀ ਵੈਸੇ ਹੈ ਪਹਿਲਣ ਹੀ ਆ?
ਪਹਿਲਣ ਭਾਜੀ, ਪਹਿਲਣ।
ਠੀਕ ਹੈ ਜੀ, ਪਹਿਲਣ ਝੋਟੀ ਆ, ਠੀਕ ਆ ਜੀ।
ਹਾਂਜੀ,
ਕੱਟਾ ਦੋਸਤੋ ਇਹਦੇ ਮਗਰ ਕੱਟਾ, ਕੱਟਾ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਛੇ ਕੁ ਕਿਲੋ ਦੁੱਧ ਆ। ਵੈਸੇ ਕੱਦ ਕੁੱਦ ਤੁਸੀਂ ਝੋਟੀ ਦਾ ਵੇਖ ਕੇ ਆਪ ਜੱਜਮੈਂਟ ਕਰ ਲਿਓ।
ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ।
ਕੱਦ ਤੇ ਭਾਜੀ ਹਾਥੀ ਦਾ ਕੱਦ ਆ ਐਡੀ, ਮੈਂ ਤਾਂ ਕਿਤੇ ਲੱਖ ਰੁਪਏ ਦੀ ਨਹੀਂ ਮਿਲਣੀ।
ਪੂਰੀ ਵੱਡੀ ਝੋਟੀ ਆ, ਪੂਰੀ ਵੱਡੀ। ਸੋ ਕਰਮਾਂ ਵਾਲੀ ਦੂਜੇ ਸੂਬੇ ਗਾਂ ਤੀਜੇ ਸੂਬੇ ਹੋਰ ਵੀ ਚੰਗੀ ਰਾਜੀ ਤੇ ਵਜਨ ਵਾਲੀ ਹੋਊਗੀ। ਬਾਕੀ ਸ਼ਕੀਨੀ ਸ਼ਕੂਨੀ ਵਾਲੇ ਪਾਸਿਓਂ ਤੇ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਪੈਣੀਗੀ। ਝੋਟੀ ਦਾ ਫੇਸ ਫੂਸ ਵੇਖ ਕੇ ਤੁਸੀਂ ਆਪ ਹੀ ਵੇਖੋ, ਅੰਦਾਜ਼ਾ ਲਾ ਲੈਣਾ। ਬਿਲਕੁਲ ਛੋਟਾ ਸਿੰਗ, ਠੀਕ ਆ। ਤੇ ਲਿਆਓ ਵੀਰ, ਖੋਲ ਕੇ ਕਰੀਏ ਪੇਸ਼।
ਖੋਲੋ ਦੇ।
ਇੱਧਰ ਦੇਖੋ ਜੀ, ਠੀਕ ਆ।
ਬਾਕੀ ਸੰਧੂ ਸਾਹਿਬ ਥੋੜਾ ਡਰਦੀ ਆ, ਉਹਨਾਂ ਕੱਢੀ ਕੁੜੀ ਨਹੀਂ ਕਦੀ ਘਰੋਂ ਬਾਹਰ।
ਹੈ ਪੋਲੀ ਹੈ ਬਿਲਕੁਲ।
ਹਾਂ, ਪੋਲੀ ਪੋਲੀ ਰੂ ਵਰਗੀ ਜੀ।
ਠੀਕ ਹੈ ਜੀ,
ਬਾਕੀ ਮਾੜਾ ਜਿਹਾ ਕਰਦੀ ਔਲ ਜੀ, ਬਾਕੀ ਨੀ ਕੋਈ ਚੱਕਰ।
ਠੀਕ ਹੈ ਜੀ।
ਬਾਕੀ ਆਪਾਂ ਮੁੱਲ ਹੀ ਉਸ ਹਿਸਾਬ ਨਾਲ ਕਰ ਦੇਣਾ ਆਪਾਂ।
ਸੋ ਪਹਿਲਾਂ ਝੋਟੀਆਂ ਦੋਸਤੋ ਕਿਤੇ ਨਾ ਕਿਤੇ ਨਾਰਮਲੀ ਥੋੜੀ ਬਾਤੀ ਔਲ ਕਰਦੀਆਂ ਹੀ ਹੁੰਦੀਆਂ। ਵੈਸੇ ਮੈਨੂੰ ਲੱਗਦਾ ਵੀ ਸਾਰੇ ਫਾਰਮਰ ਵੀਰ ਸਿਆਣੇ ਆ, ਪਹਿਲਾਂ ਝੋਟੀਆਂ ਕਿਤੇ ਨਾ ਕਿਤੇ ਮਾੜੀ ਮੋਟੌਲ ਜੀ ਕਿਤੇ ਨਾ ਕਿਤੇ ਕਰਦੀਆਂ ਨੇ। ਤੇ ਬਾਕੀ ਤੁਹਾਨੂੰ ਵੇਰਵਾ ਦੇ ਹੀ ਦਿੱਤਾ ਵੀ ਜਿਹੜੇ ਘਰਾਂ ਦੇ ਵਿੱਚ ਭੈਣਾਂ ਚਵਾਈ ਕਰਦੀਆਂ ਨੇ ਨਾਰਮਲ, ਉਹ ਤੁਸੀਂ ਖਾਸ ਤੌਰ ਤੇ ਇੱਕ ਵਾਰੀ ਇੱਥੇ ਆਣ ਕੇ ਆਪਦੀ ਤਸੱਲੀ ਕਰ ਲਿਓ, ਚੋ ਕੇ ਵੇਖ ਲਿਓ। ਆਹ ਬੈਕ ਸਾਈਡ ਤੋਂ ਲੇਵੇ ਦੀ ਬਣਤਰ ਬਿਲਕੁਲ ਪੱਧਰ ਵਿਖਾਲਾ, ਥਣ ਥੁਣ ਬੜਾ ਸਵਾਦੀ। ਸੋ ਦੂਜੇ ਸੂਬੇ ਦੇ ਵਿੱਚ ਜਾ ਕੇ ਦੋਸਤੋ ਪਸ਼ੂ ਅਸਲ ਦੇ ਵਿੱਚ ਜਿਹੜਾ ਨਿਕਲ ਕੇ ਸਾਹਮਣੇ ਆਉਂਦਾ। ਪਹਿਲੇ ਸੂਬੇ ਕਈ ਵਾਰ ਝੋਟੀਆਂ ਨਾਰਮਲ ਥੋੜੀ ਬਹੁਤੀ ਔਲ ਊਲ ਕਰਦੀਆਂ ਰਹਿੰਦੀਆਂ ਨੇ, ਠੀਕ ਹੈ। ਤੇ ਝੋਟੀ ਬਹੁਤ ਸੋਹਣੇ ਕੱਦ ਬੁੱਤ ਵਿੱਚ, ਸੋਹਣੇ ਚੌੜੇ ਪਿੱਠ ਪੁੜੇ ਦੇ ਵਿੱਚ। ਇੱਕ ਵਾਰੀ ਬੱਚਾ ਤੁਹਾਨੂੰ ਇਹਦਾ ਦਿਖਾ ਦਿੰਦੇ ਆਪਾਂ, ਕੱਟਾ ਮਗਰ ਜਿਹੜੇ ਤੇ ਹੈਗਾ, ਆਹ ਕੱਟਾ ਵੇਖੋ ਜੀ। ਸੋ ਡੇਢ ਕੁ ਮਹੀਨੇ ਦਾ ਸੂਆ ਦੱਸ ਰਿਹਾ ਵੀਰ, ਬਾਕੀ ਆ ਕੱਟਾ ਤੁਸੀਂ ਵੇਖ ਲਓ, ਛੋਟੇ ਜਿਹੇ ਸਿੰਘ।
ਚਾਲੀਆਂ ਦਿਨਾਂ ਸੰਧੂ ਸਾਹਿਬ ਆਂਦੇ ਬਾਕੀ ਘਰ ਵਾਲੇ ਜੀ।
ਠੀਕ ਹੈ ਜੀ, ਹੋਊਗਾ ਬਸ ਇੰਨੇ ਕੁ ਦਾ, ਸਿੰਘ ਅਜੇ ਥੋੜੇ ਛੋਟੇ ਛੋਟੇ ਜਿਹੇ।
ਹਾਂਜੀ, ਇਹ ਇੰਨੇ ਕੁ ਦਾ ਜੀ। ਬਾਕੀ ਆਪਾਂ ਨੂੰ ਮੰਨ ਲਓ ਲੋਈ ਹਜੇ ਪਈ ਇਹਦੀ ਕਿੰਨੀ ਵੇਖੋ।
ਹਾਂ ਬਿਲਕੁਲ।
ਹਾਂਜੀ,
ਤੇ ਅੱਛਾ ਸਤਨਾਮ, ਇਹ ਲੈਣ ਦੇਣ ਕੀ ਕਰਦੇ ਆ ਵੀਰ, ਕਿੱਥੋਂ ਤੱਕ ਦੇ ਦਾਂਗੇ?
ਇਹਦਾ ਮੁੱਲ ਭਾਜੀ ਕਰਦੇ ਆ ਬਾਹਠ ਹਜ਼ਾਰ।
ਹਾਂ
ਹਾਂਜੀ, ਤੇ ਜਿਹੜਾ ਆਪਾਂ ਹਾਂ ਨਾ ਜਸ਼ਨ ਜਿਹੜੀ ਆਪਾਂ ਦੇਣੀ ਆ, ਕਿਉਂਕਿ ਝੋਟੀ ਥੋੜਾ ਜਿਹਾ ਆਪਾਂ ਤੁਹਾਨੂੰ ਦੱਸਿਆ ਹੱਥ ਦਾ ਕਰਕੇ, ਤੇ ਸੱਠ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ ਸੱਠ ਹਜ਼ਾਰ ਦੀ।
ਹਾਂਜੀ, ਕੋਈ ਨਹੀਂ, ਹੋਰ ਵੀ ਕਰ ਦਾਂਗੇ।
ਚਲ ਹੋਰ ਵੀ ਛੋਟ ਛੱਪਾ ਕਰਦੀ, ਕਿਉਂ ਕਿਸੇ ਵੀਰ ਨੇ ਮੰਨ ਲਾ ਵੀ ਟਿਕਾਉਣੀ ਟਿਕਾਣੀ ਆ ਗਾਂ ਜਾ ਕੇ
ਹਾਂਜੀ, ਇਹ ਭਾਜੀ ਜੇ ਆਪਾਂ ਹਾਂ ਨਾ ਹੀ ਮੰਨ ਲਓ ਹਾਂ ਨਾ ਹੀ ਅਠਵੰਜਾ ਹਜ਼ਾਰ ਝੋਟੀ ਦੇ ਦਾਂਗੇ।
ਅਠਵੰਜਾ ਦੀ।
ਹਾਂਜੀ,
ਲਓ ਦੋਸਤੋ ਅਠਵੰਜਾ ਹਜ਼ਾਰ ਦੀ, ਠੀਕ ਹੈ ਜੀ। ਇਹ ਤੁਹਾਨੂੰ ਲਾਸਟ ਹਾਂ ਚੋਂ ਹਾਂ ਤੇ ਨਾ ਚੋਂ ਨਾ ਜਿਹੜੀ ਅਠਵੰਜਾ ਹਜ਼ਾਰ ਦੀ ਮਿਲ ਜੂਗੀ।
ਬਸ ਜੈਸ ਨੂੰ ਭਾਜੀ ਆਪਾਂ ਕੋਈ ਜ਼ਿਆਦਾ ਕੋਈ ਸੱਤਰ ਨਹੀਂ ਮੰਗਿਆ, ਕੋਈ ਪੈਂਹਠ ਨਹੀਂ ਮੰਗਿਆ, ਜਾਂ ਝੋਟੀ ਚਾਲੀ ਪੰਜਾਹ ਹਜ਼ਾਰ ਦੀ ਉਦਾਂ ਹੀ ਪੰਜਾਹ ਹਜ਼ਾਰ ਦੀ ਮੰਨ ਲਓ।
ਹਾਂ ਹਾਂ ਲਓ ਜੀ,
ਵੇਖੋ ਬਾਕੀ ਕੱਦ ਵਜਨ ਵੇਖੋ, ਕੱਦ ਕਿੱਡਾ ਝੋਟੀ ਦਾ।
ਠੀਕ ਹੈ। ਤੇ ਬਾਕੀ ਚੋਣ ਜਾਣ ਵੀਰ ਚੰਗੀ ਸਾਫ ਸੁਥਰੀ ਦੱਸ ਰਿਹਾ, ਥਣ ਥੁਣ ਬੜਾ ਸਵਾਦੀ ਹੈ,
ਚੋਣ ਜਾਣ ਭਾਜੀ ਐ ਸਾਫ ਸੁਥਰੀ। ਬਾਕੀ ਤੁਹਾਨੂੰ ਦੱਸਿਆ ਉਹ ਥਣ ਥੁਣਾ ਪੂਰਾ ਓਕੇ ਸਵਾਦੀ ਜੀ।
ਠੀਕ ਹੈ ਜੀ। ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਪੰਜਾਹ ਅੱਠ ਹਜ਼ਾਰ ਦੀ ਜਿਹੜੀ ਦੋਸਤੋ ਇਹ ਮਿਲ ਜੂਗੀ ਤੁਹਾਨੂੰ ਅਠਵੰਜਾ ਹਜ਼ਾਰ ਦੀ। ਅੱਛਾ ਸਤਨਾਮ, ਅੱਗੇ ਆ ਵੈੜ ਖੜੀ ਆਪਣੇ ਕੋਲ ਕ੍ਰੋਸ ਵਿੱਚ,
ਹਾਂਜੀ, ਇਹ ਭਾਜੀ ਗੱਭਣ ਜੀ, ਇਹ ਲੈਂਦੀ ਕੋਈ ਮੰਨ ਲਓ ਪੰਜ ਸੱਤ ਦਿਨ ਲੈਂਦੀ, ਹਫਤੇ ਦੇ ਅੰਦਰ ਸੂਪ ਹੋਊਗੀ।
ਇਹ ਗੱਭਣ ਆ ਗਈ ਆ। ਅੱਛਾ ਜੀ।
ਹਾਂਜੀ,
ਲਓ ਦੋਸਤੋ ਹਫਤੇ ਦੇ ਬਿਲਕੁਲ ਅੰਦਰ ਬਾਹਰ ਜਿਹੜਾ ਇਹ ਸੂਆ ਸੂਪ ਹੋਊਗੀ।
ਬਾਕੀ ਠੰਡੀ ਸੀਲ ਪੂਰੀ, ਜਿੱਦਾਂ ਮਰਜ਼ੀ ਕੋਈ ਚੱਕਰ ਨਹੀਂ।
ਲੈ ਵੀ ਪੂਰੀ ਸ਼ਰੀਫ ਹੈ,
ਹਾਂਜੀ, ਮੈਂ ਨਾ ਪੂਰੀ ਪੂਰੀ ਗੱਲ ਹੀ ਕੋਈ ਨਹੀਂ।
ਨੋਕ ਵਾਲਾ ਥਣ ਆ ਦੋਸਤੋ, ਤੇ ਥਣ ਵੀ ਤੁਸੀਂ ਵੇਖੋ ਕਿਹੜਾ ਲੱਗਾ ਕਰਮ ਵਾਲੀ ਨੂੰ।
ਥਣ ਥੁਣ ਬਹੁਤ ਲੱਗਾ ਜੀ।
ਆਹ ਵੇਖੋ ਜੀ, ਆ ਦੇਖੋ, ਠੀਕ ਹੈ ਜੀ। ਸੋ ਮੁੱਠੀ ਥਣ ਤੇ ਕੱਦ ਉੱਚਾ ਹੈ, ਠੀਕ ਹੈ ਜੀ, ਵੱਡੇ ਕੱਦ ਕਾਠ ਦੇ ਵਿੱਚ ਆ ਤੇ ਕ੍ਰੋਸ ਅੰਗ ਦੇ ਵਿੱਚ ਆ, ਕਿਤੇ ਨਾ ਕਿਤੇ ਥੋੜਾ ਬਹੁਤਾ ਮਿਕਸ ਅਪ ਕੋਈ ਸਾਹੀਵਾਲ ਦਾ, ਥੋੜਾ ਬਹੁਤਾ ਕੋਈ ਜਰਸੀ ਦਾ, ਠੀਕ ਹੈ ਜੀ।
ਹਾਂਜੀ
ਤੇ ਵੱਡੇ ਕੱਦ ਬੁੱਤ ਵਿੱਚ ਆ, ਜਿਵੇਂ ਕੱਦ ਆਪਾਂ ਵੱਡੀਆਂ ਮੱਝਾਂ ਦੇਖਦੇ ਆ, ਕੱਦ ਕੁੱਦ ਪੂਰਾ ਵੱਡਾ। ਸੱਤ ਅੱਠ ਕੁ ਦਿਨ ਹਜੇ ਲੈ ਜੂ ਨਾਰਮਲ।
ਹਾਂਜੀ ਭਾਜੀ, ਹਫਤਾ ਲੈ ਜਾਣਾ ਨੇ ਜੀ।
ਤੇ ਬਾਕੀ ਸਤਨਾਮ ਤਿੱਪਣ ਹੈ ਪੂਰੀ ਆਪਣੀ ਤਸੱਲੀ
ਟਿੱਪਣ ਭਾਜੀ ਆਪਣੀ ਤਸੱਲੀ ਕੀਤੀ ਹੈ, ਕੋਈ ਆਵੇ ਭੈਣ ਭਰਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਵੀ ਕਿਸੇ ਗੱਲੋਂ ਕੋਈ ਤੁਹਾਨੂੰ ਕੋਈ ਨਜ਼ਰ ਪੇਸ਼?
ਨਾ ਨਾ, ਕੋਈ ਕਮੀ ਨਹੀਂ ਕਿਸੇ ਗੱਲੋਂ ਜੀ।
ਠੀਕ ਹੈ ਜੀ, ਲਿਆਓ।
ਹਾਂਜੀ, ਭਾਰ ਪਿੱਛੇ ਦੀ ਆਪਣੀ ਗਰੰਟੀ ਥਣਾਂ ਦੀ, ਕੋਈ ਮੰਨ ਲਓ ਕੋਈ ਗੱਲਬਾਤ ਹੋਵੇ, ਕੋਈ ਚੱਕਰ ਹੀ ਨਹੀਂ ਇਹੋ ਜਿਹਾ।
ਠੀਕ ਹੈ ਜੀ, ਲਿਆਓ ਖੋਲ ਕੇ ਜੀ, ਇਹ ਵੀ ਤੋੜ ਕੇ ਦਿਖਾ ਦਈਏ।
ਫੁੱਲ ਤੇ ਵਾ
ਤੇ ਸੂਆ ਵੈਸੇ ਹੋਊਗਾ ਤੀਜਾ ਕੁ?
ਸੂਆ ਭਾਈ ਤੀਜਾ ਹੀ ਸੁਣੀ ਯਾਰ ਜੀ।
ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਸੂਆ ਤੀਜਾ ਆਇਆ, ਠੀਕ ਆ। ਬਾਕੀ ਵੱਡੇ ਕੱਦ ਬੁੱਤ ਵਿੱਚ ਆ, ਕੱਦ ਕਾਠ ਢਾਂਚਾ ਢੂੰਚਾ ਵੈੜ ਦਾ ਪੂਰਾ ਖੁੱਲਾ, ਚੰਗਾ ਵੱਡਾ ਢਾਂਚਾ ਢੂੰਚਾ ਵੇਖੋ ਤੁਸੀਂ, ਬਹੁਤ ਸੋਹਣੀ ਹੈ, ਠੀਕ ਹੈ ਜੀ, ਵੱਡੇ ਕੱਦ ਬੁੱਤ ਵਿੱਚ ਆ।
ਬਾਕੀ ਢਾਂਚਾ ਢੂੰਚਾ ਬਹੁਤ ਵੱਡਾ ਹੀ, ਖੁੱਲ੍ਹਾ ਢਾਂਚੇ।
ਅੱਠਾਂ ਸੱਤਾਂ ਦਿਨਾਂ ਦੇ ਵਿੱਚ ਸੋਹਣੀ ਤਿਆਰੀ ਕਰ ਜੂਗੀ ਥੱਲਿਓਂ। ਸੋ ਢਿੱਲ ਢੁੱਲ ਕਾਫੀ ਹੈ ਬਖਾਲੇ ਦੇ ਵਿੱਚ। ਆਹ ਲਓ ਜੀ, ਠੀਕ ਹੈ ਜੀ।
ਠੀਕ ਹੈ ਠੀਕ ਹੈ, ਬਾਕੀ ਭਾਈ ਕੋਈ ਚੱਕਰ ਨਹੀਂ, ਠੰਡੀ ਸੀਲ ਆ, ਵੇਖੋ ਜਿੱਦਾਂ ਮਰਜੀ, ਕੋਈ ਜਿੱਦਾਂ ਮਰਜੀ।
ਸੋ ਬਸ ਲੈਵਲ ਲੂਵਲ ਦੀ ਪੂਰੀ ਸਾਫ਼ ਹੈ, ਹਨਾ।
ਬਾਕੀ ਇਹ ਢੱਲਾਂ ਢੁੱਲਾਂ ਬੜੀਆਂ ਅਜੇ ਪਾ ਪੂਰੀਆਂ ਨੇ ਭਰਨੀਆਂ, ਵੇਖੋ ਕਿੰਨੀ ਢਿੱਲ ਆ ਜੀ।
ਹਾਂ ਲਓ ਜੀ। ਸੋ ਸ਼ਰੀਫੀ ਸ਼ਰੂਫੀ ਪੂਰੀ ਹੈ ਭਰਾਵੋ, ਜਿੱਦਾਂ ਮਰਜ਼ੀ ਮੇਰਾ ਵੀਰ ਕੋਈ ਆਪਣਾ ਹੱਥ ਹੁੱਥ ਲਾ ਕੇ ਲੇਵੇ ਨੂੰ ਤਸੱਲੀ ਕਰਕੇ ਫਿਰ ਖਰੀਦ ਲਿਓ, ਠੀਕ ਆ।
ਨਾ ਨਾ
ਸੋ ਸੋਹਣੇ ਫੇਸ ਫੂਸ ਕੁਆਲਿਟੀ ਵਿੱਚ, ਕੱਦ ਵਜਨ ਦੀ ਪੂਰੀ ਆ। ਅੱਛਾ, ਤੇ ਦੇਵਾਂਗੇ ਕਿੰਨੇ ਕੁ ਦੀ ਆਪਾਂ ਸਤਨਾਮ ਇਹ?
ਦੇਵਾਂਗੇ ਭਾਜੀ, ਮੁੱਲ ਕਰਨ ਨੂੰ ਭਾਵੇਂ ਪੰਜਾਹ ਹਜ਼ਾਰ ਕਰੀਏ ਜੀ, ਜਿਹੜੀ ਹਾਂ ਨਾ ਜੈਸ ਨੂੰ ਤਰਤਾਲੀ ਹਜ਼ਾਰ ਦੀ ਦੇਵਾਂਗੇ ਜੀ।
ਹਾਂ, ਤਰਤਾਲੀ ਹਜ਼ਾਰ ਦੀ।
ਹਾਂਜੀ,
ਤੇ ਫੜ ਲਓ ਫੜ ਲਓ ਵਾਲਾ ਕੰਮ ਹੀ ਹੈ
ਬਾ ਫੜ ਲਓ, ਫੜ ਲਓ ਕੰਮ ਹੀ ਹੈ, ਬਸ ਉਹਨਾਂ ਕੀ ਮੁੱਲ ਜਿੰਨਾ ਕੁ ਆਪਾਂ ਮੰਨ ਲਓ ਆਪਦਾ ਜਲ ਪਾਣੀ ਰੱਖ ਕੇ।
ਵੀ ਦੇ ਦੇਣਾ ਜਿੱਥੇ ਕਿ ਕੰਮ।
ਹਾਂਜੀ, ਦੇ ਦੇਣਾ ਬਾਅਦ ਜਿੱਥੇ ਗਈ
ਠੀਕ ਹੈ ਜੀ। ਤਾਂ ਦੋਸਤੋ ਰੇਟ ਉਹੀ ਆ ਵੀ ਜਿੱਥੇ ਕਿ ਦੇ ਦੇਣੀ ਆ ਵੀਰਾਂ ਦਾ ਵੀ ਆਪਾਂ ਆਹ ਚੀਜ਼। ਤੇ ਤਰਤਾਲੀ ਹਜ਼ਾਰ ਗਿਆ,
ਭਾਈ, ਤਰਤਾਲੀ ਹਜ਼ਾਰ ਦੀ ਜੈਸ ਨੂੰ ਦੇਵਾਂਗੇ ਜੀ।
ਤਰਤਾਲੀ ਹਜ਼ਾਰ ਦੀ।
ਹਾਂਜੀ,
ਲਓ ਵੀ ਤਰਤਾਲੀ ਹਜ਼ਾਰ ਦੀ ਭਰਾਵੋ ਯੈਸ ਨੋ ਹੀ ਆ, ਠੀਕ ਆ, ਦੇ ਲੈ ਹੀ ਆ। ਆ ਲਓ ਜੀ, ਠੀਕ ਆ। ਅੱਛਾ ਸਤਨਾਮ, ਜਿਹੜੀ ਇੱਕ ਆਪਣੇ ਕੋਲ ਲਾਸਟ ਵਿੱਚ ਆ ਸੂਈ ਆ ਗਈ ਇੱਕ ਬੈੜ।
ਇਹ ਭਾਜੀ ਰਾਤ ਦੀ ਸੂਈ ਹੈ ਵੈੜ।
ਅੱਛਾ ਜੀ, ਲਓ ਜੀ, ਇਹ ਦੋਸਤੋ ਬਿਲਕੁਲ ਤਾਜੀ ਤੇ ਸੱਜਰ ਸੂਈ ਆ ਤੇ ਰਾਤ ਹੀ ਸੂਈ ਹੈ।
ਹਾਂਜੀ, ਇਹ ਰਾਤੀ ਸੂਈ ਭਾਜੀ, ਰਾਤੀ ਮੰਨ ਲਓ ਬਾਰਾਂ ਕੁ ਵਜੇ ਸੂਈ।
ਅੱਛਾ ਅੱਛਾ,
ਬਾਕੀ ਜੇਰ ਜੂਰ ਪਾਤੀ ਨੇ ਪ੍ਰੋਪਰ, ਆਪਣੇ ਕੋਲ ਜੇਰ ਦੀ ਵੀਡੀਓ ਹੈਗੀ, ਸਭ ਕੁਝ ਆਪਣੇ ਕੋਲ ਹੈਗਾ ਜੀ।
ਠੀਕ, ਆਪਣੇ ਇਸੇ ਫਾਰਮ ਤੇ ਸੂਈ ਆ।
ਆਪਣੇ ਇੱਥੇ ਫਾਰਮ ਤੇ ਸੂਈ ਹੈ ਜੀ।
ਤੇ ਬੱਚਾ ਮਗਰ ਦੇ ਕੀ ਆ?
ਬੱਚਾ ਮਗਰ ਵੱਛਾ ਆ ਗਿਆ ਜੀ ਇਹਦੇ।
ਮਗਰ ਬੱਚਾ। ਤੇ ਸੂਆ ਕਿੰਨਾ ਹੋਊਗਾ ਦੂਜਾ?
ਹਾਂਜੀ, ਸੂਆ ਭਾਈ ਦੂਜਾ ਜੀ।
ਆ ਲਓ, ਸੂਆ ਦੋਸਤੋ ਦੂਜਾ, ਬਾਕੀ ਫੇਸ ਕੁਆਲਿਟੀ ਵੇਖੋ, ਠੀਕ ਆ ਜੀ। ਤੇ ਆਹ ਸਰੀਰਕ ਢਾਂਚਾ ਇਸ ਵੈੜ ਦਾ। ਸੋ ਸੂਸਵਾ ਦੇ ਵਿੱਚ ਇੱਕ ਵਾਰੀ ਆਇਆ ਪਸ਼ੂ, ਸਾਰੇ ਵੀਰ ਜਾਣਦੇ ਆ ਵੀ ਅਜੇ ਕੋਈ ਬਾਰਾਂ ਚੌਵੀ ਬਾਰਾਂ ਬਾਰਾਂ ਚੌਦਾਂ ਘੰਟੇ ਦਾ ਸਮੇਂ ਹੋਇਆ, ਕਿਉਂਕਿ ਰਾਤ ਹੀ ਸੂਈ ਆ। ਤੇ ਜੇਰ ਜੂਰ ਪਾਤੀ ਸੀ ਉਸੇ ਟਾਈਮ ਹੀ।
ਜੇਰ ਜੂਰ ਭਾਜੀ ਐ ਪ੍ਰੋਪਰ ਇਹਨੇ ਪਾਤੀ, ਆਪਣੇ ਕੋਲ ਵੀਡੀਓ ਪਈ ਜੇਰ ਦੀ।
ਠੀਕ ਹੈ ਜੀ,
ਬਾਕੀ ਸੂਸ ਬਾਅਦ ਚਾਹੀਏ ਜੇ ਉਹਦਾ ਬੱਚੀ ਆ ਕੋਈ ਮੰਨ ਲਓ ਦੁੱਧ ਬਾਰਾਂ ਤੇਰਾਂ ਕਿਲੋ ਨੇ ਦੇਈ ਜਾਣਾ ਜੀ।
ਠੀਕ ਹੈ ਜੀ। ਲਓ ਵੀ ਬਾਕੀ ਕੱਦ ਜਿਹੜਾ ਦੋਸਤੋ ਇਹਦਾ ਮੀਡੀਅਮ ਆ, ਮੀਡੀਅਮ ਹਾਈਟ ਦੇ ਵਿੱਚ ਆ, ਤੇ ਜ਼ਿਆਦਾ ਨਹੀਂ ਕਹਿੰਦੇ ਕਿ ਬਾਈ ਸਤਨਾਮ ਦਾ ਵੀ ਬਾਰਾਂ ਕੁ ਲੀਟਰ ਤੱਕ, ਬਾਰਾਂ ਲੀਟਰ ਬਾਰਾਂ ਤੋਂ ਪਲੱਸ ਜਾਂ ਬਾਰਾਂ ਲੀਟਰ ਤੱਕ ਚਵਾਈ ਨਾਰਮਲ ਕਰਾਈ ਜਾਊਗੀ,
ਉਹ ਦਸ ਗਿਆਰਾਂ ਕਿਲੋ ਦੇ ਨਾਰਮਲ ਇਹਨਾਂ ਕੱਢੀ ਜਾਣਾ ਇਹਨੇ ਜੀ।
ਠੀਕ ਆ। ਤੇ ਕਿਤੇ ਨਾ ਕਿਤੇ ਥੋੜਾ ਜਿਹਾ ਕ੍ਰੋਸ ਅੰਗ ਆ ਜਾਂਦਾ ਜਰਸੀ ਦਾ ਵਿੱਚ ਕ੍ਰੋਸ, ਕੋਈ ਵੀਰ ਸਮਝ ਲੈ, ਠੀਕ ਆ। ਤੇ ਕ੍ਰੋਸ ਪਣ ਦੇ ਵਿੱਚ ਆ। ਤੇ ਥੋੜਾ ਜਿਹਾ ਤੁਹਾਨੂੰ ਆਪਾਂ ਇੱਕ ਵਾਰੀ ਲੰਬਾ ਤੋਰ ਕੇ ਦਿਖਾਉਣੇ ਆ, ਬਥੇਰੇ ਸਮਝ ਆਜੂ ਗੱਲਬਾਤ।
ਖੋਲੋ।
ਮਗਰ ਵੱਛਾ ਹੈ ਮੇਲ ਕਾਫ, ਰਾਤ ਬਿਲਕੁਲ ਇਸੇ ਫਾਰਮ ਤੇ ਸੂਈ ਆ, ਜੇਰ ਜੂਰ ਪ੍ਰੋਪਰ ਪੈ ਗਈ ਆ। ਥੋੜੀ ਬੋਲੇ ਬੋਲੇ ਤੇ ਚਵਾਈ ਕਰ ਲਈ ਆ,
ਹਾਂਜੀ ਭਾਈ, ਸਵੇਰੇ ਚੋਇਆ ਦੋ ਕਿਲੋ ਬੋਲਾ ਜੀ।
ਠੀਕ ਹੈ।
ਬਾਕੀ ਐ ਭਾਈ ਠੰਡੀ ਸੀਲ, ਜਿੱਦਾਂ ਮਰਜ਼ੀ ਹੱਥ ਲਾਈ ਜਾਓ, ਕੋਈ ਚੱਕਰ ਨਹੀਂ।
ਹਾਂ ਠੀਕ ਹੈ ਜੀ। ਆ ਬੱਚੇ ਤੇ ਲੈ ਚਲੋ, ਕੋਈ ਨਹੀਂ।
ਆਹ ਬੱਚਾ ਜੀ ਗਿੱਲੇ ਨਾੜੂ ਤੇ ਜੀ।
ਲਓ ਜੀ,
ਬਾਕੀ ਕੋਈ ਚੱਕਰ ਨਹੀਂ, ਲਓ ਜੀ, ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਠੰਡੀ ਸੀਲ, ਇਧਰੋਂ ਬਹਿ ਜਾਓ, ਉਧਰੋਂ ਬਹਿ ਜਾਓ, ਜਿਹੜੇ ਬੰਨੇ ਮਰਜ਼ੀ ਬਹਿ ਜਾਓ।
ਹਾਂ ਲਓ ਜੀ, ਠੀਕ ਹੈ ਜੀ। ਸੋ ਆਹ ਬੱਚਾ ਮਗਰ ਬਿਲਕੁਲ ਗਿੱਲੇ ਨਾੜੂ ਤੇ ਬੱਚਾ ਆ, ਬੱਚਾ ਮਗਰ ਇਹਦੇ, ਠੀਕ ਆ ਜੀ, ਤੋਰ ਗਏ। ਲਓ ਵੀ ਦੋਸਤੋ, ਇਹ ਅੱਜ ਪਸ਼ੂ ਸੀਗੇ ਬਾਈ ਸਤਨਾਮ ਸਿੰਘ ਉਹਨਾਂ ਦੇ ਫਾਰਮ ਤੇ ਚਾਰ। ਸੋ ਰੇਟ ਪੁੱਛ ਲੈਂਦੇ ਆਪਾਂ ਇਸ ਵੈੜ ਦਾ ਰੇਟ ਕੀ ਰਹੂਗਾ ਤੇ ਦੇਵਾਂਗੇ ਕਿੰਨੇ ਦੀ ਬਾਈ ਸਤਨਾਮ, ਤੇ ਡਿਮਾਂਡ ਕੀ ਕਰਦੇ ਜੇ, ਲੈ ਦੇ ਕੀ ਰਹੂਗਾ?
ਇਹਦਾ ਰੇਟ ਕਰਨ ਨੂੰ ਭਾਈ ਜਿੰਨਾ ਆਪਾਂ ਮਰਜ਼ੀ ਕਰੀਏ, ਭਾਵੇਂ ਤੀਹ ਕਰੀਏ ਭਾਵੇਂ ਬੱਤੀ ਕਰੀਏ, ਇਹ ਹਾਂ ਨਾ ਪੰਜੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ ਅੱਛਾ ਜੀ, ਪੰਜੀ ਹਜ਼ਾਰ ਦੀ,
ਹਾਂ, ਉਹਦੇ ਵਿੱਚੋਂ ਥੋੜਾ ਬਹੁਤ ਆਇਆ ਗਿਆ ਭੈਣ ਭਰਾ ਦਾ ਹੋਰ ਮਾਨ ਤਾਨ ਕਰ ਦਾਂਗੇ, ਛੋਟ ਛੱਪਾ ਕੋਈ ਕਰ ਦਾਂਗੇ।
ਠੀਕ ਆ ਜੀ।
ਹਾਂਜੀ,
ਲਓ ਦੋਸਤੋ, ਵਾਜਬ ਰੇਟ ਆ, ਜਾਇਜ਼ ਆ, ਠੀਕ ਆ ਜੀ। ਪੰਜੀ ਹਜ਼ਾਰ ਦੀ ਬਾਈ ਸਤਨਾਮਾਂ ਦਾ ਵੀ ਦੇਵਾਂਗੇ ਪੱਚੀ ਹਜ਼ਾਰ ਦੀ, ਠੀਕ ਆ। ਡਿਮਾਂਡ ਤੀ ਆ, ਲੈ ਹੋਰ ਹਜ਼ਾਰ ਛੱਡਿਆ ਗਿਆ ਅੱਜ, ਠੀਕ ਆ।
ਹੋਰ ਲੈਸ ਕਰ ਦਾਂਗੇ ਭਾਜੀ, ਚੌਵੀ ਹਜ਼ਾਰ ਦੀ ਦੇ ਦਾਂਗੇ ਜੀ। ਹਾਂਜੀ,
ਸੋ ਮਾਨਤਾਨ ਤਾਂ ਦੋਸਤੋ ਪੂਰੀ ਕਸਰ ਕੱਢਤੀ ਵੀਰ ਨੇ। ਸੋ ਆਹ ਜਿਹੜੀ ਥਣ ਭਾਂਡੇ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਨੇੜਿਓਂ ਦਿਖਾ ਦਿੰਦੇ ਹਾਂ। ਥਣ ਲੇਵਾ ਤੁਸੀਂ ਇੱਕ ਵਾਰੀ ਦੇਖ ਲਓ, ਠੀਕ ਆ ਜੀ। ਸੋ ਚੋਣ ਚਾਣ ਚੰਗੀ ਆ, ਬੌਲੇ ਤੇ ਚੱਲ ਰਹੀ ਆ, ਕੋਈ ਭਰਾ ਆਪਦੀ ਚੋ ਕੇ ਤਸੱਲੀ ਕਰ ਸਕਦਾ ਬੌਲੇ ਤੇ,
ਚੋਣ ਚਾਣ ਭਾਜੀ ਇੱਕ ਚੌਵੀ ਸਵੇਰੇ ਹੋਈ ਐ, ਵਧੀਆ ਪੋਲੀ ਨਿਕਲੀ ਐ ਚੋਣ ਚਾਣ।
ਠੀਕ ਆ,
ਬਾਕੀ ਥਣ ਥੁਣ ਵੇਖੋ ਕਿੱਡਾ ਵਧੀਆ ਲੱਗਾ ਜੀ।
ਠੀਕ ਆ ਜੀ, ਠੀਕ।
ਹਾਂਜੀ,
ਤੇ ਆਹ ਦੋਸਤੋ ਅੱਜ ਚਾਰ ਨਗ ਨੇ, ਬਿਲਕੁਲ ਵਾਜਬ ਤੇ ਜਾਇਜ਼ ਰੇਟ। ਇੱਥੇ ਆ ਕੇ ਮੇਰਾ ਭਰਾ ਆਪਦੀ ਚੋ ਕੇ ਤੁਸੀਂ ਤਸੱਲੀ ਕਰ ਲਿਓ। ਜਿਹਨੂੰ ਵੀ ਖਰੀਦਦਾਰ ਨੂੰ ਜਿਹੜੀ ਵੀ ਕੋਈ ਚੀਜ਼ ਚੰਗੀ ਲੱਗੀ, ਜਿਹੜਾ ਵੀ ਪਸ਼ੂ ਜਚਿਆ, ਉਹਦਾ ਤੁਸੀਂ ਵਿਸ਼ੇਸ਼ ਤੌਰ ਤੇ ਖਾਸ ਤੌਰ ਤੇ ਨਰਕ ਪਰਖਾ ਉਹ ਕਰ ਲਿਓ ਆਪਣਾ ਹੱਕ ਸਮਝ ਕੇ, ਠੀਕ ਆ। ਤੇ ਸਤਨਾਮ ਇੱਕ ਨੰਬਰ ਬੋਲ ਦਈਏ ਭਰਾ।
ਨੰਬਰ ਆਪਣਾ ਭਾਜੀ ਬਾਹਠ ਅੱਸੀ ਅੱਸੀ ਇਕੱਤੀ ਅੜਤਾਲੀ ਜੀ।
ਠੀਕ ਆ ਜੀ।
ਹਾਂਜੀ,
ਲਓ ਵੀ ਦੋਸਤੋ, ਇਹ ਨੰਬਰ ਆ ਬਾਈ ਸਤਨਾਮ ਦੇ ਤੇ ਪਿੰਡ ਸ਼ਕਰੀ ਆ ਦੋਸਤੋ, ਸਰਹਾਲੀ ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਆ।
ਤਿੰਨ ਕਿਲੋਮੀਟਰ ਭਾਈ ਸਰਹਾਲੀ।
ਸਰਹਾਲੀ ਆ ਤੇ ਜੱਲੇਵਾਲ ਪਿੰਡ ਬਿਲਕੁਲ ਲਾਗੇ ਆ।
ਉਹ ਵੀ ਇੰਨਾ ਕੀ ਮੰਨ ਲਓ ਤੋਂ।
ਸ਼ਕਰੀ ਵੀ ਥੋੜੀ ਦੂਰੀ ਤੇ ਆ। ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ ਚਾਰ ਕਿਲੋਮੀਟਰ ਹੋਊ।
ਹਾਂਜੀ, ਨੌਸ਼ਹਿਰੇ ਪੰਨੂਆਂ ਚਾਰ ਕਿਲੋਮੀਟਰ ਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।